ਇਹ ਤੁਹਾਡੇ ਸਾਹਮਣੇ ਪੁਲਿਸ ਹਿਰਾਸਤ 'ਚ ਖੜੇ ਹੋਏ ਸ਼ਾਤਿਰ ਲੁਟੇਰੇ ਨੇ, ਜੋ Blackmailing ਦਾ ਸਹਾਰਾ ਲੈ ਕੇ ਨਾ ਜਾਣੇ ਹੁਣ ਤੱਕ ਕਿੰਨੇ ਲੋਕਾਂ ਨੂੰ ਲੁੱਟ ਚੁੱਕੇ ਨੇ। ਜੀ ਹਾਂ, Ferozpur ਪੁਲਿਸ ਅੱਜ ਕਾਰਵਾਈ ਕਰਦਿਆਂ ਦੋ ਔਰਤਾਂ ਤੇ ਇੱਕ ਆਦਮੀ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਇਹ ਜੋੜਾ ਲੋਕਾਂ ਨੂੰ ਘਰ ਲਿਆ ਕੇ ਉਹਨਾਂ ਨੂੰ ਰੇਪ ਕੇਸ ਧਮਕੀ ਦੇ ਕੇ ਬਲੈਕਮੇਲ ਕਰਕੇ ਲੁੱਟਦਾ ਸੀ। ਅਜਿਹਾ ਹੀ ਕੁਝ ਇਹਨਾਂ ਨੇ ਜਲੰਧਰ ਤੋਂ Ferozpur ਆਏ ਇਸ ਆਟੋ ਚਾਲਕ ਦੇ ਨਾਲ ਵੀ ਕੀਤਾ। ਆਟੋ ਚਾਲਕ ਨੇ ਦੱਸਿਆ ਕਿ ਉਸਨੇ ਹਨੇਰਾ ਹੋਣ ਕਾਰਨ ਕਮਰੇ ਲਈ ਮੰਗ ਕੀਤੀ, ਜਿਸ ਤੋਂ ਬਾਅਦ ਜੋੜਾ ਇਸ ਆਟੋ ਚਾਲਕ ਨੂੰ ਆਪਣੇ ਘਰ ਲੈ ਆਇਆ, ਜਿੱਥੇ ਉਸ ਨੂੰ ਡਰਾ ਧਮਕਾ ਕੇ ਉਸ ਤੋਂ ਕਰੀਬ 40,000 ਰੁਪਏ ਲੁੱਟੇ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਉਹਨੂੰ ਗ੍ਰਿਫਤਾਰ ਕਰ ਲਿਆ ਹੈ।
ਮੈਂ ਕਮਰੇ ਦੀ ਮੰਗ ਕੀਤੀ, ਇਹਨਾਂ ਮੈਨੂੰ ਬੁਲਾਇਆ ਘਰੇ ਤੇ ਉਸ ਤੋਂ ਬਾਅਦ ਮੈਂ ਰੋਟੀ ਖਾਧੀ।
ਹਾਂਜੀ।
ਰੋਟੀ ਖਾ ਕੇ ਉਸ ਤੋਂ ਬਾਅਦ ਮੈਂ 10 ਕੁ ਮਿੰਟ ਪਿਆ ਤੇ ਉਸ ਤੋਂ ਬਾਅਦ ਉਹ ਤਿੰਨ ਚਾਰ ਮੁੰਡੇ ਆਏ, ਜਿਨ੍ਹਾਂ ਨੇ ਮੈਨੂੰ ਧਮਕੀ ਦਿੱਤੀ ਕਿਰਚ ਕਿਰਪਾਨਾਂ ਦੀ ਕਿ ਇੱਦਾਂ ਇਹ ਉਹ ਤੈਨੂੰ ਮਾਰ ਦਾਂਗੇ, ਪੈਸੇ ਕੱਢ ਦੇ ਸਾਰੇ।
ਹਾਂ ਹਾਂ
ਤੇ ਉਹਨਾਂ ਨੂੰ ਮੈਂ ਪੈਸੇ ਦਿੱਤੇ।
ਹਾਂ।
ਉਸ ਤੋਂ ਬਾਅਦ ਮੈਂ ਆਪਦੀ ਜਾਨ ਛੁਡਾ ਕੇ ਭੱਜਿਆ ਉਹਨਾਂ ਕੋਲੋਂ ਬੜੀ ਮੁਸ਼ਕਲ ਨਾਲ। ਮੇਰਾ ਜੀ 40,000 ਰੁਪਈਆ ਸੀ ਜਿਹੜਾ ਇਹਨਾਂ ਨੇ ਖੋਹਿਆ।
ਕੀ ਇਹਨਾਂ? ਹਾਂਜੀ, ਖੋਹ ਲਿਆ ਸੀ।
ਹਾਂਜੀ, ਤੇ ਉਸ ਤੋਂ ਬਾਅਦ ਇਹ ਕਹਿੰਦੇ ਜੇ ਤੂੰ ਥਾਣੇ ਪਠਾਣੇ ਗਿਆ ਤੇ ਤੇਰੇ ਰੇਪ ਕੇਸ ਦਾ ਪਰਚਾ ਪਾ ਦਾਂਗੇ।
ਉਧਰ ਪੁਲਿਸ ਨੇ ਪੀੜਤ ਵਿਅਕਤੀ ਦੇ ਬਿਆਨ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਕੱਲ੍ਹ ਦੋ ਜਨਾਨੀਆਂ ਅਤੇ ਇੱਕ ਆਦਮੀ ਫੜਿਆ ਹੈ। ਇਹ ਜਨਾਨੀਆਂ ਅਤੇ ਚਾਰ ਆਦਮੀ ਲੋਕਾਂ ਨੂੰ ਘਰੇ ਬੁਲਾ ਕੇ ਉਹਨਾਂ ਤੋਂ ਜਿਹੜਾ ਸਮਾਨ ਹੁੰਦਾ ਹੈ ਉਹ ਸਾਰਾ ਕੱਢ ਲੈਂਦੇ ਆ ਉਹਨਾਂ ਦਾ ਅਤੇ ਉਹਨਾਂ ਆਦਮੀਆਂ ਨੂੰ ਇਹ ਕਹਿ ਕੇ ਡਰਾ ਦਿੰਦੇ ਆ ਕਿ ਤੁਹਾਡੇ ਖਿਲਾਫ ਬਲਾਤਕਾਰ ਦਾ ਪਰਚਾ ਦਰਜ ਕਰਾ ਦੇਵਾਂਗੇ ਤੇ ਨਹੀਂ ਸਾਰਾ ਕੁਝ ਸਾਨੂੰ ਦੇ ਦੇ। ਦੋ ਜਨਾਨੀਆਂ ਅਤੇ ਇੱਕ ਆਦਮੀ ਛਿੰਦਾ ਅਸੀਂ ਗ੍ਰਿਫਤਾਰ ਕਰ ਲਿਆ ਹੈ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਹੈ।
ਇਹ ਸਾਡੇ ਦੇਸ਼ ਦੀ ਤਰਾਸਦੀ ਹੈ ਕਿ ਮਹਿਲਾਵਾਂ ਦੇ ਹੱਕ ਲਈ ਬਣੇ ਕਾਨੂੰਨਾਂ ਦੀ ਦੁਰਵਰਤੋਂ ਹੀ ਖੁਦ ਮਹਿਲਾਵਾਂ ਕਰ ਰਹੀਆਂ ਨੇ। ਸੋ ਲੋੜ ਹੈ ਇਹਨਾਂ ਖਿਲਾਫ ਸਖਤ ਕਾਰਵਾਈ ਦੀ, ਤਾਂ ਜੋ ਭਵਿੱਖ ਵਿੱਚ ਅਜਿਹੇ ਲੋਕ ਇਹਨਾਂ ਕਾਨੂੰਨਾਂ ਦੀ ਦੁਰਵਰਤੋਂ ਨਾ ਕਰ ਸਕਣ। Ferozpur ਤੋਂ ਬੌਬੀ ਖੁਰਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।